ਜੈ ਸ਼੍ਰੀ ਰਾਮ ਸਾਰਿਆਂ ਨੂੰ। ਆਹ ਦੇਖੋ, ਅੱਜ ਜੀ ਸਾਵਣ ਦਾ ਬਹੁਤ ਵੱਡਾ ਦਿਨ ਹੈ। ਬਹੁਤ ਹੀ ਇਹ ਮਹੀਨਾ ਸਾਰਿਆਂ ਵਾਸਤੇ ਖੁਸ਼ੀ ਦਾ ਹੁੰਦਾ ਹੈ। ਤੇ ਆਓ ਅੱਜ ਅਸੀਂ ਇਹਨਾਂ ਵਾਰ ਕਰੀਏ। ਆਹ ਵੇਖੋ ਜੀ, ਸਾਡੇ ਘਰ ਮੰਦਰ ਹੈ ਸ਼੍ਰੀ ਬਜਰੰਗ ਬਲੀ ਦਾ। ਅਸੀਂ ਜੀ ਇਹਨਾਂ ਨੂੰ ਬਹੁਤ ਹੀ ਮੰਨਦੇ ਹਾਂ, ਬਹੁਤ ਹੀ ਇਹਨਾਂ ਦੀ ਮਾਨਤਾ ਹੈ ਸਾਡੇ ਦਿਲ ਵਿੱਚ। ਅਸੀਂ ਰੋਜ਼ ਇਹਨਾਂ ਦੀ ਜੋਤ ਵੀ ਜਗਾਉਂਦੇ ਹਾਂ, ਇਹਨਾਂ ਦੇ ਦਰਸ਼ਨ ਕਰਦੇ ਹਾਂ, ਸਾਨੂੰ ਬਹੁਤ ਹੀ ਚੰਗਾ ਲੱਗਦਾ ਹੈ। ਇਹ ਸਾਡੇ ਪ੍ਰਭੂ ਨੇ ਜਿਹੜੇ ਸਾਡੇ ਘਰ ਵਿੱਚ ਬੈਠੇ ਹੋਏ ਨੇ। ਸਾਨੂੰ ਇਹਨਾਂ ਨੇ ਹਰ ਖੁਸ਼ੀ, ਹਰ ਤਮੰਨਾ ਬੱਚਿਆਂ ਦੀ, ਹਰ ਦਿਲ ਦੀ ਖਾਹਿਸ਼ ਪੂਰੀ ਕਰਦੇ ਨੇ। ਇਹਨਾਂ ਨੂੰ ਸੱਚੇ ਦਿਲੋਂ ਤੁਸੀਂ ਮੰਨੋ ਤਾਂ ਬਹੁਤ ਕੁਛ ਦਿੰਦੇ ਨੇ। ਇਹਨਾਂ ਦੀ ਕਿਰਪਾ ਹਮੇਸ਼ਾ ਸਭ 'ਤੇ ਬਣੀ ਰਹਿੰਦੀ ਹੈ। ਤੁਸੀਂ ਹਰ ਮੰਗਲਵਾਰ ਇਹਨਾਂ ਦੀ ਦਿਲੋਂ ਪੂਜਾ ਕਰੋ ਤਾਂ ਤੁਹਾਨੂੰ ਘਰ ਬੈਠਿਆਂ ਹੀ ਸਭ ਕੁਛ ਮਿਲ ਜਾਂਦਾ ਹੈ, ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਜਿਹੜੇ ਰਾਮ ਭਗਤ ਨੇ, ਹਨੂੰਮਾਨ ਭਗਤ ਨੇ, ਉਹ ਇਹਨਾਂ ਦੀ ਬਹੁਤ ਪੂਜਾ ਕਰਦੇ ਨੇ ਅਤੇ ਇਹਨਾਂ ਕੋਲੋਂ ਬਹੁਤ ਹੀ ਕੁਛ ਮਿਲਦਾ ਹੈ। ਹਰ ਦਿਲ ਦੀ ਖਾਹਿਸ਼, ਖੁਸ਼ੀ ਪੂਰੀ ਹੁੰਦੀ ਹੈ ਅਤੇ ਅਸੀਂ ਵੀ ਇਹਨਾਂ ਕੋਲੋਂ ਹੀ ਮੰਗਦੇ ਹਾਂ ਅਤੇ ਇਹ ਸਾਨੂੰ ਦਿੰਦੇ ਵੀ ਨੇ। ਇਹ ਮਹੀਨਾ ਇਹਨਾਂ ਵਾਸਤੇ ਬਹੁਤ ਹੀ ਖਾਸ ਮਹੀਨਾ ਹੁੰਦਾ ਹੈ। ਦੁਨੀਆ ਇਹਨਾਂ ਨੂੰ ਬਹੁਤ ਪੂਜਦੀ ਹੈ ਅਤੇ ਅਸੀਂ ਵੀ ਹੁਣ ਪੂਜਦੇ ਹਾਂ। ਇਹਨਾਂ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ ਸਭ 'ਤੇ। ਇਹ ਪ੍ਰਭੂ ਹਰ ਦਿਲ ਦੀ ਖਾਹਿਸ਼ ਪੂਰੀ ਕਰਦੇ ਨੇ, ਮਨ ਦੀ ਤਮੰਨਾ ਪੂਰੀ ਕਰਦੇ ਨੇ। ਅਸੀਂ ਵੀ ਇਹਨਾਂ ਦੇ ਅੱਗੇ ਆਪਣਾ ਸੀਸ ਝੁਕਾਉਂਦੇ ਹਾਂ ਅਤੇ ਆਪਣੀ ਫਰਿਆਦ ਇਹਨਾਂ ਦੇ ਅੱਗੇ ਰੱਖਦੇ ਹਾਂ। ਤੁਸੀਂ ਇਹਨਾਂ ਦਾ ਹਨੂੰਮਾਨ ਚਾਲੀਸਾ ਪਾਠ ਕਰਕੇ ਵੇਖੋ, ਬਹੁਤ ਹੀ ਆਨੰਦ ਮਿਲਦਾ ਹੈ, ਬਹੁਤ ਹੀ ਦਿਲ ਨੂੰ ਖੁਸ਼ੀ ਮਿਲਦੀ ਹੈ, ਬਹੁਤ ਹੀ ਵਧੀਆ ਅਤੇ ਬਹੁਤ ਹੀ ਚੰਗਾ ਲੱਗਦਾ ਹੈ। ਜੇ ਤੁਹਾਡੇ ਕੋਲ ਪਾਠ ਨਹੀਂ ਹੋ ਸਕਦਾ ਤਾਂ ਤੁਸੀਂ ਇਹਨਾਂ ਦੀ 2 ਮਿੰਟ ਬਹਿ ਕੇ ਦੋ ਲਫ਼ਜ਼ਾਂ ਦੀ ਤੁਕ ਹੈ, ਉਹੀ ਤੁਸੀਂ ਬੋਲ ਸਕਦੇ ਹੋ, ਪੜ੍ਹ ਸਕਦੇ ਹੋ। ਤੁਹਾਡੇ ਸਾਰੇ ਸੰਕਟ ਉਹਦੇ ਨਾਲ ਕੱਟੇ ਜਾ ਸਕਦੇ ਨੇ ਅਤੇ ਦਿਲ ਦੀ ਹਰ ਖਾਹਿਸ਼ ਅਤੇ ਹਰ ਤਮੰਨਾ ਪੂਰੀ ਹੋ ਸਕਦੀ ਹੈ। ਤੁਸੀਂ ਸਿਰਫ ਇੰਨਾ ਹੀ ਬੋਲ ਸਕਦੇ ਹੋ, ਘਰ ਬੈਠੇ ਹੋ, ਤੁਰਦੇ ਫਿਰਦੇ ਹੋ, ਨਾਮ ਲੈ ਸਕਦੇ ਹੋ। ਸੰਕਟ ਕਟੇ ਮਿਟੇ ਸਭ ਪੀਰਾ, ਜੋ ਸਿਮਰੇ ਹਨੂਮਤ ਬਲਬੀਰਾ। ਸੰਕਟ ਕਟੇ ਮਿਟੇ ਸਭ ਪੀਰਾ, ਜੋ ਸਿਮਰੇ ਹਨੂਮਤ ਬਲਬੀਰਾ। ਇਹ ਸਿਰਫ ਦੋ ਲਾਈਨਾਂ ਨੇ। ਤੁਸੀਂ ਜੇ ਇਹ ਦੋ ਲਾਈਨਾਂ ਹੀ ਪੜ੍ਹੋਗੇ ਤਾਂ ਤੁਹਾਡੇ ਸਾਰੇ ਸੰਕਟ, ਮੰਗਲਵਾਰ ਬੋਲੋ, ਸੋਮਵਾਰ ਬੋਲੋ, ਦਿਨ ਰਾਤ ਪੜ੍ਹੋ ਤੁਸੀਂ, ਤੁਹਾਡੇ ਘਰ ਦੇ ਵਿੱਚ ਕੋਈ ਸੰਕਟ ਨਹੀਂ ਰਹੇਗਾ। ਇਹ ਤੁਹਾਡੇ ਸਾਰੇ ਸੰਕਟ ਦੂਰ ਕਰ ਦੇਣਗੇ। ਤੁਸੀਂ ਇੱਕ ਵਾਰੀ ਇਹ ਤੁਕ ਬੋਲ ਕੇ ਵੇਖੋ, ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਆਉਂਦਾ। ਬਜਰੰਗ ਬਲੀ ਪ੍ਰਭੂ ਸਭ ਦੇ ਕਸ਼ਟ ਦੂਰ ਕਰ ਦਿੰਦੇ ਨੇ, ਕਿਉਂਕਿ ਕਈ ਵਾਰੀ ਹਨੂੰਮਾਨ ਚਾਲੀਸਾ ਦਾ ਪਾਠ ਕਈ ਨਹੀਂ ਪੜ੍ਹ ਸਕਦੇ, ਪਰ ਇਹ ਤਾਂ ਬਹੁਤ ਹੀ ਛੋਟੀਆਂ ਜਿਹੀਆਂ ਲਾਈਨਾਂ ਨੇ, ਤੁਸੀਂ ਅਰਮਾਨ ਦੇ ਨਾਲ ਪੜ੍ਹ ਸਕਦੇ ਹੋ ਅਤੇ ਆਪਣੀ ਹਰ ਤਮੰਨਾ ਅਤੇ ਹਰ ਦੁੱਖ ਦੂਰ ਕਰ ਸਕਦੇ ਹੋ।
ਤੁਸੀਂ ਇਹਨਾਂ ਦਾ ਪਾਠ ਇੱਕ ਵਾਰੀ ਕਰਕੇ ਵੇਖੋ, ਤੁਹਾਨੂੰ ਬਹੁਤ ਹੀ ਚੰਗਾ ਲੱਗੇਗਾ, ਬਹੁਤ ਹੀ ਵਧੀਆ ਲੱਗੇਗਾ। ਬਜਰੰਗ ਬਲੀ ਤੁਹਾਨੂੰ ਹਰ ਖੁਸ਼ੀ, ਤੁਹਾਡੇ ਦਿਲ ਦੀ ਹਰ ਖਾਹਿਸ਼ ਤੇ ਹਰ ਤਮੰਨਾ ਪੂਰੀ ਕਰਨਗੇ। ਜੈ ਸ਼੍ਰੀ ਰਾਮ ਦਾ ਨਾਮ ਲਓ, ਹਮੇਸ਼ਾ ਸੁੱਖ ਮਿਲਦਾ ਹੈ। ਉਹਦੇ ਨਾਮ 'ਚ ਬਹੁਤ ਰਸ ਹੈ, ਬਹੁਤ ਕਿਰਪਾ ਮਿਲਦੀ ਹੈ ਤੇ ਮਨ ਨੂੰ ਵੀ ਬਹੁਤ ਚੰਗਾ ਲੱਗਦਾ ਹੈ ਤੇ ਦਿਨ ਬਹੁਤ ਵਧੀਆ ਲੰਘਦਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਹ ਪੜ੍ਹ ਕੇ ਵੇਖੋ, ਪਾਠ ਕਰਕੇ ਵੇਖੋ, ਤੁਹਾਨੂੰ ਬਹੁਤ ਹੀ ਚੰਗਾ ਲੱਗੇਗਾ। ਤੁਹਾਡੇ ਸਾਰੇ ਕਸ਼ਟ ਦੂਰ ਹੋ ਜਾਣਗੇ, ਤੁਹਾਡੀ ਹਰ ਤਮੰਨਾ ਪੂਰੀ ਹੋਏਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।